ਹਾਂਜੀ, ਅੱਜ ਵਾਲੇ ਸੂਟਾਂ ਦੀ ਜਿਹੜੀ ਕਲੈਕਸ਼ਨ ਹੋਏਗੀ, ਬਹੁਤ ਹੀ ਪਿਆਰੀ ਹੋਏਗੀ। ਇਹ ਜਿਹੜਾ ਸ਼ਰਟ ਦਾ ਫੈਬਰਿਕ ਹੋਏਗਾ, ਪਿਓਰ ਤੁਹਾਨੂੰ ਕਰੇਪ ਦੇ ਵਿੱਚ ਫੈਬਰਿਕ ਮਿਲ ਜਾਏਗਾ। ਇਸ ਦੇ ਉੱਪਰ ਮਲਟੀ ਕੱਟ ਦਾਣਾ ਹੈਂਡ ਵਰਕ ਕੀਤਾ ਗਿਆ, ਜਾਲ ਐਮਬ੍ਰੋਇਡਰੀ ਕੀਤੀ ਗਈ ਹੈ। ਕਲਰ ਇਹਨਾਂ ਦੇ ਵਿੱਚ ਡਾਰਕ ਹੋਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਦੇ ਵਿੱਚੋਂ ਆਪਣੇ ਲਈ ਪ੍ਰਾਈਸ ਚੈੱਕ ਕਰਕੇ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜਾ ਅਗਲਾ ਫੈਬਰਿਕ ਹੋਏਗਾ, ਉਹ ਤੁਹਾਨੂੰ ਪਿਓਰ ਰਾਇਲ ਸਿਲਕ ਵਿੱਚ ਮਿਲ ਜਾਏਗਾ। ਇਸ ਦੇ ਉੱਪਰ ਫੁੱਲ ਥ੍ਰੈਡ ਐਮਬ੍ਰੋਇਡਰੀ ਕੀਤੀ ਗਈ ਹੈ। ਹੈਵੀ ਸੂਟ ਰੈਡੀ ਕੀਤੇ ਗਏ ਨੇ। ਪ੍ਰਾਈਸ ਇਹਨਾਂ ਦਾ ਉੱਪਰ ਲੱਗਾ ਹੋਇਆ। ਤੁਸੀਂ ਢਾਈ ਮੀਟਰ ਤੋਂ ਉੱਪਰ ਜਿੰਨਾ ਮਰਜ਼ੀ ਫੈਬਰਿਕ ਲੈ ਸਕਦੇ ਹੋ, ਪੰਜ ਮੀਟਰ ਦੀ ਕੱਟ ਲੈ ਸਕਦੇ ਹੋ, ਦਸ ਮੀਟਰ ਦੀ ਕੱਟ ਵੀ ਬਾਈ ਕਰ ਸਕਦੇ ਹੋ। ਅਗਲਾ ਜਿਹੜਾ ਹੋਏਗਾ ਸੂਟ, ਉਹ ਵੀ ਤੁਹਾਨੂੰ ਪਿਓਰ ਚਨੌਨ ਦਾ ਹੀ ਫੈਬਰਿਕ ਮਿਲੇਗਾ। ਇਸ ਦੇ ਉੱਪਰ ਵੀ ਮਿਰਰ ਵਰਕ ਦਾ ਕੰਮ ਕੀਤਾ ਗਿਆ, ਬਹੁਤ ਹੀ ਪਿਆਰੀ ਐਮਬ੍ਰੋਇਡਰੀ ਵਰਕ ਕੀਤਾ ਗਿਆ। ਬਹੁਤ ਹੀ ਸੋਹਣੇ ਸੂਟ ਰੈਡੀ ਕੀਤੇ ਗਏ ਨੇ। ਤੁਸੀਂ ਪੰਜ ਮੀਟਰ ਦੀ ਕੱਟ ਲੈ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਰੈਡੀ ਹੋਏਗਾ। ਕਲਰ ਆਪਸ਼ਨ ਸਾਰੇ ਸੂਟਾਂ ਵਿੱਚ ਡਾਰਕ ਹੋਣਗੇ। ਜਿਹੜਾ ਅਗਲਾ ਇਹ ਫੈਬਰਿਕ ਹੋਏਗਾ, ਵੈਲਵਟ ਵਿੱਚ ਹੋਏਗਾ। ਇਸ ਦੇ ਉੱਪਰ ਵੀ ਵਰਕ ਬਹੁਤ ਹੀ ਪਿਆਰਾ ਕੀਤਾ ਹੋਇਆ। ਇਹਨਾਂ ਸੂਟਾਂ ਦੇ ਨਾਲ ਤੁਸੀਂ ਢਾਈ ਮੀਟਰ ਦੀ ਸ਼ਰਟ ਲੈ ਕੇ ਵੈਲਵਟ ਦੀ ਪਲੇਨ ਬਾਟਮ ਲਗਵਾ ਸਕਦੇ ਹੋ। ਜੇਕਰ ਕੋਈ ਵੀ ਸੂਟ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਭੇਜ ਕੇ ਮੇਰੇ WhatsApp number ਤੇ ਸੂਟ ਆਪਣੇ ਲਈ ਬਾਈ ਕਰ ਸਕਦੇ ਹੋ। ਕਲਰ ਇਹਨਾਂ ਦੇ ਵਿੱਚ ਸਾਰੇ ਜਿਹੜੇ ਹੋਣਗੇ ਡਾਰਕ ਹੀ ਆਪਾਂ ਲਗਾਏ ਹੋਏ ਕਲਰ। ਜਿਹੜਾ ਅਗਲਾ ਹੋਏਗਾ ਫੈਬਰਿਕ, ਉਹ ਤੁਹਾਨੂੰ ਪਿਓਰ ਕਰੇਪ ਦੇ ਵਿੱਚ ਸੂਟ ਮਿਲ ਜਾਏਗਾ। ਪ੍ਰਿੰਟਡ ਸੂਟ ਹੋਏਗਾ। ਪ੍ਰਿੰਟ ਦੇ ਉੱਪਰ ਬਹੁਤ ਹੀ ਪਿਆਰੀ ਐਮਬ੍ਰੋਇਡਰੀ ਕੀਤੀ ਗਈ। ਕਲਰ ਇਹਨਾਂ ਦੇ ਵਿੱਚ ਸਾਰੇ ਲਾਈਟ ਹੋਣਗੇ। ਤੁਸੀਂ ਇਹ ਵੀ ਜਿੰਨਾ ਮਰਜ਼ੀ ਫੈਬਰਿਕ ਲੈ ਸਕਦੇ ਹੋ। ਹੈਵੀ ਸੂਟ ਇਹ ਜਿਹੜੇ ਰੈਡੀ ਕੀਤੇ ਗਏ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਅਗਲਾ ਫੈਬਰਿਕ ਹੋਏਗਾ ਵਿਸਕੋਸ ਕਰੇਪ ਦਾ ਸੂਟ ਹੋਏਗਾ। ਇਸ ਦੇ ਉੱਪਰ ਹੈਂਡ ਵਰਕ ਫੁੱਲ ਕੀਤਾ ਗਿਆ, ਹੈਵੀ ਸੂਟ ਰੈਡੀ ਕੀਤੇ ਗਏ ਨੇ। ਅਗਲੇ ਜਿਹੜੇ ਸੂਟ ਹੋਣਗੇ, ਇਹ ਜਿਹੜਾ ਹੋਏਗਾ ਸ਼ਰਟ, ਦੁਪੱਟਾ, ਬਾਟਮ ਹੋਏਗੀ ਨਾਲ ਪਸ਼ਮੀਨੇ ਦੀ। ਸ਼ਰਟ ਐਂਡ ਦੁਪੱਟਾ ਪ੍ਰਿੰਟਡ ਹੋਏਗਾ, ਬਾਟਮ ਹੋਏਗੀ ਨਾਲ ਪਲੇਨ। ਕਲਰ ਆਪਸ਼ਨ ਇਹਨਾਂ ਵਿੱਚ ਸਾਰੇ ਸੂਟਾਂ ਦੇ ਡਾਰਕ ਹੋਣਗੇ। ਕੋਈ ਵੀ ਸੂਟ ਤੁਸੀਂ ਆਪਣੇ ਲਈ ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।